ਹਾਲੇਲੂਇਆ। ਸਾਰੇ ਭੈਣ ਜੈ ਮਸੀਹ, ਦਾਸ ਜੈ ਮਸੀਹ। ਨਾਮ ਮੇਰਾ ਰੇਸ਼ਮ, ਪਿੰਡ ਮੇਰਾ ਬੋਹਲੀਆਂ ਵਾ। ਮੈਂ ਮੇਰੇ ਜੀਵਨ ਦੀ ਗਵਾਹੀ ਇਹ ਵਾ ਕਿ ਰਾਤੀ 7 ਵਜੇ ਦਾ ਟਾਈਮ ਸੀ, ਇਹ ਅਜਨਾਲੇ ਗਏ ਤੇ ਅਜਨਾਲੇ ਮੈਂ ਨਾ ਗੱਡੀ ਤੋਂ ਉਤਰ ਕੇ ਤੇ ਸਾਈਡ ਨੂੰ ਸੜਕ ਪਾਰ ਕਰਨ ਡਿਆ ਤੇ ਬਹੁਤ ਜ਼ੋਰ ਨਾਲ ਇੱਕ ਮੋਟਰਸਾਈਕਲ ਵਾਲਾ ਆਇਆ, ਉਹਨੇ ਵਿੱਚ ਮੇਰੇ ਮੋਟਰਸਾਈਕਲ ਮਾਰ ਦਿੱਤਾ ਤੇ ਮੈਂ ਪਲਟ ਕੇ ਤੇ ਆਹ ਮੋਢੇ ਤੇ ਮੋਟਰਸਾਈਕਲ ਵੱਜਾ ਤੇ ਆਹ ਮੋਢੇ ਤੇ ਜਾ ਕੇ ਡਿੱਗ ਪਿਆ। ਤੇ ਪਰਮੇਸ਼ਰ ਦੀ ਬਹੁਤ ਵੱਡੀ ਕਿਰਪਾ ਹੋਈ ਕਿ ਜਿਹਨੇ ਇੱਕ ਵੀ ਸੱਟ ਨਾ ਮੈਨੂੰ ਲੱਗਣ ਤੇ ਨਾ ਜਿਹੜਾ ਮੋਟਰਸਾਈਕਲ ਮੁੰਡਾ ਚਲਾਉਣ ਡਿਆ ਉਹਨੂੰ ਸੱਟ ਲੱਗੀ ਆ। ਤੇ ਉਹ ਲੋਕ ਜਿੰਨੇ ਵੀ ਲਾਗੇ ਬੜੇ ਇਕੱਠੇ ਹੋ ਗਏ ਤੇ ਉਹਨੂੰ ਮੋਟਰਸਾਈਕਲ ਦੁਆਲੇ ਹੋ ਗਏ। ਮੈਂ ਫਿਰ ਉਹਨੂੰ ਸਾਰਿਆਂ ਨੂੰ ਸਮਝਾਇਆ, ਮੈਂ ਕਿਹਾ ਨਹੀਂ, ਮੋਟਰਸਾਈਕਲ ਨੂੰ ਕੁਛ ਨਹੀਂ ਆਖਣਾ, ਨਾ ਤਾਂ ਉਹਦਾ ਕਸੂਰ ਹੈ, ਨਾ ਮੇਰਾ ਕਸੂਰ ਹੈ, ਕਿਸੇ ਦਾ ਜੀ ਨਹੀਂ ਕਰਦਾ ਕਿ ਕੋਈ ਕਿਸੇ ਦੇ ਵਿੱਚ ਐਕਸੀਡੈਂਟ ਕਰ ਦੇਵੇ। ਅਸੀਂ ਨਾ ਉਹਨੂੰ ਬੇਟੇ ਨੂੰ ਕੁਛ ਆਖਿਆ ਤੇ ਪਰਮੇਸ਼ਰ ਨੇ ਉਹਨੂੰ ਵੀ ਬਚਾਇਆ ਤੇ ਸਾਨੂੰ ਵੀ ਬਚਾਇਆ। ਤੇ ਆਹ ਵੇਖੋ, ਇੱਕ ਚੀਚੀ ਤੇ ਸੱਟ ਲੱਗੀ ਸਿਰਫ, ਆਹ ਚੀਚੀ ਰਗੜੀ ਗਈ ਹੈ, ਬਾਕੀ ਕੁਛ ਨਹੀਂ ਸੀ ਇਹਨੂੰ ਹੋਇਆ। ਜੇ ਮੋਟਰਸਾਈਕਲ ਵਿੱਚ ਵੱਜਾ ਹੋਵੇ, ਤੁਸੀਂ ਸੁਣਦੇ ਜੇ ਕਿੰਨੇ ਕਿੰਨੇ ਵੱਡੇ ਚਾਂਸ ਹੋ ਜਾਂਦੇ ਨੇ। ਮੋਟਰਸਾਈਕਲ ਇੱਥੇ ਵੱਜਾ ਤੇ ਮੈਂ ਪਲਟ ਕੇ ਤੇ ਆਹ ਮੋਢਾ ਮੇਰਾ ਥੱਲੇ ਵੱਜਾ ਤੇ ਰੱਬ ਨੇ ਇੰਨੀ ਕਿਰਪਾ ਕੀਤੀ, ਸਿਰ ਨਹੀਂ ਸੜਕ ਨਾਲ ਵੱਜਾ। ਸਾਰੇ ਭੈਣ।